ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਜੋ ਲੜੀਵਾਰ ਗੁਰ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਅੱਜ ਦਾ ਸ਼ਬਦ ਮਾਝ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 130, 131 ਤੇ ਸੁਭਾਇਮਾਨ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਅੰਤਰ ਅਲਖ ਨਾ ਜਾਏ ਲਖਿਆ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੇ ਅੰਦਰ ਹੈ, ਅਲਖ ਹੈ, ਉਹਨੂੰ ਵੇਖਿਆ ਨਹੀਂ ਜਾ ਸਕਦਾ। ਉਹ ਅਲਖ ਪਰਮਾਤਮਾ ਜਿਹਨੂੰ ਅਸੀਂ ਆਪ ਸਰੀਰ ਦੀ ਅੱਖਾਂ ਨਹੀਂ ਵੇਖ ਸਕਦੇ, ਉਹ ਸਾਰਿਆਂ ਦੇ ਅੰਦਰ ਹੈ। ਅੰਤਰ ਅਲਖ ਨਾ ਜਾਈ ਲਖਿਆ। ਉਹ ਅਲਖ ਅੰਦਰ ਸਾਡੇ ਰਹਿੰਦਾ ਹੈ, ਪਰ ਅਸੀਂ ਵੇਖ ਨਹੀਂ ਸਕਦੇ। ਨਾਮ ਰਤਨ ਲੈ ਗੁੱਝਾ ਰੱਖਿਆ, ਗੁੱਝਾ ਕਿਤੇ ਲੁਕਾ ਕੇ ਰੱਖਿਆ ਹੋਇਆ। ਪਰਮਾਤਮਾ ਦਾ ਨਾਮ ਸਾਰਿਆਂ ਦੇ ਅੰਦਰ ਹੈ, ਉਹ ਰਤਨਾਂ ਵਰਗਾ ਬੜਾ ਕੀਮਤੀ ਹੈ। ਕਹਿੰਦੇ ਕਿ ਹੈ ਸਾਰਿਆਂ ਦੇ ਅੰਦਰ, ਪਰ ਪਰਮਾਤਮਾ ਲੁਕਾ ਕੇ ਰੱਖਿਆ ਹੋਇਆ ਹੈ, ਸਭ ਦੇ ਅੰਦਰ ਹੈ। ਅਗੰਮ ਅਗੋਚਰ ਸਭ ਤੇ ਉੱਚਾ, ਉਹ ਅਪਹੁੰਚ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰਾਂ ਹੈ, ਸਭ ਤੋਂ ਉੱਚਾ ਹੈ। ਗੁਰ ਕੈ ਸ਼ਬਦ ਲਖਾਵਣਿਆ। ਹੁਣ ਵੇਖਾਂਗੇ ਕਿਵੇਂ? ਗੁਰੂ ਦੇ ਸ਼ਬਦ ਰਾਹੀਂ ਅਸੀਂ ਉਹਨੂੰ ਵੇਖ ਸਕਦੇ ਹਾਂ। ਜਦੋਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਰਾਹੀਂ ਸਾਨੂੰ ਪਤਾ ਲੱਗਿਆ ਪਰਮਾਤਮਾ ਕਿਹੋ ਜਿਹਾ ਹੈ, ਉਹਦੇ ਚੱਕਰ ਚਿੰਨ੍ਹ ਕਿਹੋ ਜਿਹੇ ਨੇ, ਉਹਦਾ ਰੂਪ ਕਿਹੋ ਜਿਹਾ ਹੈ। ਤੇ ਸਾਹਿਬ ਕਹਿੰਦਾ ਕਿ ਉਹਦਾ ਕੋਈ ਚੱਕਰ ਚਿੰਨ੍ਹ ਵੱਖਰੇ ਨਹੀਂ ਹੈ। ਜਦੋਂ ਗੁਰਬਾਣੀ ਪੜ੍ਹਾਂਗੇ ਨਾ, ਫਿਰ ਸਮਝ ਆਏਗੀ ਕਿ ਪਰਮਾਤਮਾ ਦੇ ਕੋਈ ਚੱਕਰ ਚਿੰਨ੍ਹ ਵੱਖਰੇ ਨਹੀਂ। ਉਹ ਸਹਸ ਤਵ ਨੈਣ ਨਨ ਨੈਣ ਹੈ ਤੋਇ ਕੋ, ਸਹਸ ਮੂਰਤ ਨਨਾ ਏਕ ਤੋਹੀ। ਆਹ ਜਿੰਨੀਆਂ ਅੱਖਾਂ ਨੇ, ਇਹ ਤੇਰੀਆਂ ਹੀ ਅੱਖਾਂ ਨੇ। ਜਿਤਨੀਆਂ ਮੂਰਤਾਂ ਨੇ ਤੇਰੀਆਂ, ਰੱਬ ਦੀ ਕੋਈ ਮੂਰਤੀ ਨਹੀਂ ਬਣਾਈ ਜਾ ਸਕਦੀ। ਰੋਜ਼ ਪੜ੍ਹਦੇ ਹਾਂ ਨਾ ਜਪੁਜੀ ਸਾਹਿਬ ਦੀ ਬਾਣੀ ਹੈ, ਸਾਹਿਬ ਨੇ ਕਿਹਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਨੂੰ ਥਾਪ ਨਹੀਂ ਸਕਦੇ। ਜੇ ਅਸੀਂ ਉਹਨੂੰ ਥਾਪ ਸਕਦੇ ਹਾਂ, ਫਿਰ ਮਿਟਾ ਵੀ ਸਕਦੇ ਹਾਂ। ਜੇ ਅਸੀਂ ਇੱਕ ਮੂਰਤ, ਰੱਬ ਦੀ ਇੱਕ ਮੂਰਤੀ ਬਣਾ ਦਈਏ, ਉਹਨੂੰ ਤੋੜ ਵੀ ਸਕਦੇ ਹਾਂ। ਰੱਬ ਨੇ ਸਾਨੂੰ ਥਾਪਿਆ, ਅਸੀਂ ਰੱਬ ਨੂੰ ਥਾਪ ਨਹੀਂ ਸਕਦੇ। ਰੱਬ ਨੇ ਸਾਨੂੰ ਬਣਾਇਆ, ਅਸੀਂ ਰੱਬ ਨੂੰ ਬਣਾ ਨਹੀਂ ਸਕਦੇ। ਸਾਹਿਬ ਜੀ ਕਹਿੰਦੇ ਕਿ ਉਹ ਪਰਮਾਤਮਾ ਗੁਰੂ ਦੇ ਸ਼ਬਦ ਰਾਹੀਂ ਉਹਨੂੰ ਵੇਖਿਆ ਜਾ ਸਕਦਾ ਹੈ। ਹਉ ਵਾਰੀ ਜੀਉ ਵਾਰੀ ਕਲ ਮੈਂ ਨਾਮ ਸੁਣਾਵਣਿਆ।
ਗੁਰੂ ਸਾਹਿਬ ਕਹਿੰਦੇ ਮੈਂ ਵਾਰਨੇ ਜਾਵਾਂ, ਉਹਨਾਂ ਤੋਂ ਬਲਿਹਾਰ ਜਾਵਾਂ, ਜੋ ਇਸ ਕਲ ਮੈਂ, ਕਲ ਭਾਵ ਮਨੁੱਖਾ ਜੀਵਨ ਅੰਦਰ, ਇਸ ਮਨੁੱਖਾ ਜੀਵਨ ਵਿੱਚ ਰੱਬ ਦੇ ਨਾਮ ਨੂੰ ਸੁਣਾਉਂਦੇ ਨੇ। ਜਿਹੜੇ ਸਾਨੂੰ ਰੱਬ ਦੀ ਗੱਲ ਕੋਈ ਸੁਣਾਉਂਦਾ ਹੈ, ਰੱਬ ਨਾਲ ਜੋੜਨ ਦੀ ਗੱਲ ਕਰਦਾ ਹੈ, ਗੁਰੂ ਸਾਹਿਬ ਨੇ ਮੈਂ ਵਾਰਨੇ ਜਾਵਾਂ। ਬੜੇ ਪਿਆਰੇ ਬਚਨ ਪੜ੍ਹਦੇ ਹਾਂ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਸਾਹਿਬ ਕਹਿੰਦੇ ਮੈਂ ਉਹਨਾਂ ਦੇ ਚਰਨ ਧੂੜ ਪਰਸਦਾ ਹਾਂ ਵੀ ਜਿਹੜੇ ਆਪ ਨਾਮ ਜਪਦੇ ਨੇ ਫਿਰ ਦੂਜੇ ਨੂੰ ਪ੍ਰੇਰਦੇ ਨੇ ਵੀ ਤੂੰ ਵੀ ਨਾਮ ਜਪ। ਹੁਣ ਜਿਵੇਂ ਅਸੀਂ ਗੁਰਦੁਆਰੇ ਆਉਂਦੇ ਹਾਂ, ਕੋਈ ਸਾਡੇ ਨਾਲ ਦਾ ਗੁਆਂਢੀ ਹੈ, ਅਸੀਂ ਉਹਨੂੰ ਪ੍ਰੇਰੀ ਪਈ ਤੂੰ ਵੀ ਗੁਰਦੁਆਰੇ ਚੱਲਿਆ ਕਰ। ਵੇਖੋ ਸੰਸਾਰਕ ਤੌਰ 'ਤੇ ਨਾ ਇੱਕ ਬੰਦਾ ਧਨਾਢ ਅਮੀਰ ਹੈ, ਆਹ ਨੈਟਵਰਕਿੰਗ ਜਿਹੜੀ ਚੱਲਦੀ ਹੈ, ਬੰਦਾ ਕਹਿੰਦਾ ਭਾਈ ਨੈਟਵਰਕਿੰਗ ਮੈਂ ਕਰ ਰਿਹਾ, ਤੂੰ ਵੀ ਨੈਟਵਰਕਿੰਗ ਕਰ। ਹੁਣ ਜਿਹੜਾ ਕਹਿ ਰਿਹਾ ਉਹਦਾ ਭਾਵ ਕੀ ਹੁੰਦਾ ਕਿ ਤੂੰ ਨੈਟਵਰਕਿੰਗ, ਤੂੰ ਵੀ ਮੇਰੇ ਨਾਲ ਜੁੜੇਗਾ, ਜੋ ਤੂੰ ਪੈਸਾ ਲਏਗਾ ਕਮਿਸ਼ਨ ਮੈਨੂੰ ਮਿਲੇਗੀ। ਗੁਰਮਤਿ ਵੀ ਇੱਦਾਂ ਹੀ ਹੈ ਵੀ ਜੇ ਅਸੀਂ ਆਪ ਨਾਮ ਜਪਦੇ ਦੂਜੇ ਨੂੰ ਤੂੰ ਵੀ ਨਾਮ ਜਪ, ਤੇ ਫਿਰ ਗੁਰੂ ਸਾਡੇ ਤੇ ਵੀ ਕਿਰਪਾ ਕਰੇਗਾ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰ ਨਾਮ ਜਪਾਵੈ। ਤੇ ਸਾਹਿਬ ਕਹਿਣ ਲੱਗੇ, ਸੰਤ ਪਿਆਰੇ ਸੱਚੈ ਧਾਰੇ, ਵਡਭਾਗੀ ਦਰਸ਼ਨ ਪਾਵਣਿਆ। ਕਹਿੰਦੇ ਉਸ ਪਰਮਾਤਮਾ ਨੇ ਹੀ ਆਪਣੇ ਗੁਰਮੁਖ ਪਿਆਰੇ ਸੰਸਾਰ 'ਚ ਭੇਜੇ ਹਨ। ਉਹ ਜਿਹੜੇ ਗੁਰਮੁਖ ਪਿਆਰੇ ਨੇ, ਸੰਤ ਜਨ ਹਨ, ਰੱਬ ਨੂੰ ਪਿਆਰੇ ਲੱਗਦੇ ਹਨ, ਰੱਬ ਬੜਾ ਪਿਆਰ ਕਰਦਾ ਉਹਨਾਂ ਨੂੰ। ਤੇ ਵੱਡੇ ਭਾਗਾਂ ਨਾਲ ਇਹੋ ਜਿਹੇ ਗੁਰਮੁਖਾਂ ਦਰਸ਼ਨ ਵੀ ਹੁੰਦਾ ਹੈ। ਆ ਪੜ੍ਹਦੇ ਨਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਸਾਨੂੰ ਵੀ ਕਿਤੇ ਦਰਸ਼ਨ ਹੋ ਜਾਵੇ ਐਸੇ ਮੇਰਾ ਗੁਰਮੁਖਾਂ ਦਾ, ਵੀ ਜਿਹੜੇ ਸਾਨੂੰ ਵੀ ਰੱਬ ਨਾਲ ਜੋੜਦੇ ਨੇ। ਤੇ ਸਾਹਿਬ ਕਹਿੰਦੇ ਵੱਡੇ ਭਾਗਾਂ ਨਾਲ ਇਹੋ ਜਿਹੇ ਗੁਰਮੁਖਾਂ ਦਰਸ਼ਨ ਹੁੰਦਾ ਹੈ। ਰਹਾਉ। ਸਾਧਕ ਸਿੱਧ ਜਿਸੈ ਕੋ ਫਿਰਦੇ। ਕਹਿੰਦੇ ਵੱਡੇ ਵੱਡੇ ਸਾਧਨਾ ਕਰਨ ਵਾਲੇ, ਲੰਬੀਆਂ ਲੰਬੀਆਂ ਸਮਾਧੀਆਂ ਲਾਉਣ ਵਾਲੇ, ਜਪ ਤਪ ਕਰਨ ਵਾਲੇ ਜਿਹੜੇ ਨੇ, ਜਿਸ ਰੱਬ ਨੂੰ ਲੱਭਦੇ ਫਿਰਦੇ ਹਨ, ਫਿਰ ਰੱਬ ਦੇ ਨਾਮ ਤੇ ਸਮਾਧੀ ਲਾਉਂਦੇ ਕਿ ਰੱਬ ਦਿਸ ਜਾਏ। ਬ੍ਰਹਮੇ ਇੰਦਰ ਧਿਆਏ ਨ ਹਿਰਦੇ, ਕਹਿੰਦੇ ਬ੍ਰਹਮਾ ਵਰਗੇ, ਇੰਦਰ ਵਰਗੇ, ਉਹ ਵੀ ਜਿਸ ਰੱਬ ਨੂੰ ਹਿਰਦੇ ਵਿੱਚ ਧਿਆਉਂਦੇ ਨੇ। ਕੋਟ ਤੇਤੀਸਾ ਖੋਜੈ ਜਾ ਕੋ, 33 ਕਰੋੜ ਦੇਵੀ ਦੇਵਤੇ ਵੀ ਉਸ ਰੱਬ ਨੂੰ ਖੋਜਦੇ ਨੇ। ਜਿਸ ਰੱਬ ਨੂੰ ਲੱਭ ਰਹੇ ਹਨ, ਬ੍ਰਹਮਾ ਵੀ ਲੱਭ ਰਿਹਾ, ਸਾਧਕ ਸਿੱਧ ਵੀ ਲੱਭ ਰਹੇ ਨੇ, ਤੇ ਸਾਨੂੰ ਕਿਵੇਂ ਮਿਲੇਗਾ ਉਹ? ਗੁਰ ਮਿਲ ਹਿਰਦੈ ਗਾਵਣਿਆ, ਗੁਰੂ ਨੂੰ ਮਿਲ ਕੇ ਹੀ, ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਫਿਰ ਗੁਰੂ ਮਿਲਾਪ ਕਰਵਾ ਦਿੰਦਾ ਹੈ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਤੇ ਸਾਹਿਬ ਨੇ ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਲੋਕ ਹੋਰ ਤਰੀਕੇ ਲੱਭਦੇ ਨੇ, ਕੋਈ ਸਾਧਨਾ ਕਰ ਰਿਹਾ, ਜੰਗਲਾਂ ਵਿੱਚ ਜਾ ਰਿਹਾ, ਪਹਾੜਾਂ ਤੇ ਜਾ ਰਿਹਾ, ਗੁਫਾ 'ਚ ਬੈਠਾ, ਘਰ ਬਾਰ ਤਿਆਗ ਕੇ ਰੱਬ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਪਰ ਬੜਾ ਪਿਆਰੇ ਸਾਹਿਬ ਕਹਿੰਦੇ, ਨਾਨਕ ਸਤਿਗੁਰ ਤਾਂ ਮਿਲੈ ਜਬ ਮਨ ਰਹਿਆ ਦੂਰ।
ਜੇ ਨੀਅਤ ਸਾਡੀ ਚੰਗੀ ਹੋ ਜਾਂ ਨੀਅਤ ਰਾਸ ਕਰੇ, ਨੀਅਤ ਚੰਗੀ ਹੋਵੇ, ਸਾਨੂੰ ਘਰ ਵਿੱਚ ਰੱਬ ਲੱਭ ਜਾਂਦਾ ਹੈ। ਆਪਣੀ ਮਾਂ ਵਿੱਚੋਂ ਰੱਬ ਦਿਸੇਗਾ, ਪਿਓ ਵਿੱਚੋਂ ਰੱਬ ਦਿਸੇਗਾ, ਸੱਸ ਚੋਂ, ਨੂੰਹ ਵਿੱਚੋਂ, ਆਂਢੀ ਗੁਆਂਢੀ ਵਿੱਚੋਂ, ਸਾਰੇ ਰੱਬ ਦਿਸੇਗਾ, ਜੇ ਨੀਅਤ ਚੰਗੀ ਹੋਵੇ। ਤੇ ਜੇ ਨੀਅਤ ਚੰਗੀ ਨਹੀਂ ਤੇ ਭਾਵੇਂ ਪਹਾੜਾਂ ਤੇ ਚਲੇ ਜਾਓ, ਜਿੰਨਾ ਮਰਜ਼ੀ ਸਮਾਧੀਆਂ ਲਾ ਲਓ, ਰੱਬ ਦਾ ਮਿਲਾਪ ਨਹੀਂ ਹੁੰਦਾ। ਜੇ ਨੀਅਤ ਚੰਗੀ ਹੈ ਤੇ ਸਾਨੂੰ ਹਰ ਥਾਂ ਤੇ ਈਬੈ ਬੀਠਲ, ਊਬੈ ਬੀਠਲ, ਬੀਠਲ ਬਿਨ ਸੰਸਾਰ, ਉਹ ਸਾਰਾ ਵੀ ਦਿਸੇਗਾ। ਆਠ ਪਹਿਰ ਤੁਧ ਜਾਪੇ ਪਵਣਾ। ਹੁਣ ਕਈ ਵਾਰ ਅਸੀਂ ਕਹਿੰਦੇ ਸਿਮਰਨ ਕਿਵੇਂ ਕਰਨਾ ਹੈ, ਤਾਂ ਗੁਰਬਾਣੀ ਸਾਹਿਬ ਕਹਿਣ ਲੱਗੇ, ਵੇਖੋ ਪਵਨ ਹਵਾ ਜਿਹੜੀ ਹੈ ਨਾ, ਇਹ ਵੀ ਤੇਰਾ ਸਿਮਰਨ ਕਰ ਰਹੀ ਹੈ। ਹੁਣ ਕਹੀਏ ਕਿਵੇਂ ਸਿਮਰਨ ਕਰ ਰਹੀ ਹੈ? ਰੱਬ ਦੇ ਹੁਕਮ ਵਿੱਚ ਤੁਰਨਾ ਹੀ ਰੱਬ ਦਾ ਸਿਮਰਨ ਹੈ। ਸਿਮਰਨ ਦਾ ਭਾਵ ਇਹ ਨਹੀਂ ਕਿ ਅਸੀਂ ਸਵੇਰੇ ਸਵੇਰੇ ਬਾਣੀ ਪੜ੍ਹ ਲਈਏ, ਵਾਹਿਗੁਰੂ ਵਾਹਿਗੁਰੂ ਕਰ ਦਈਏ ਤੇ ਫਿਰ ਸਾਰਾ ਦਿਨ ਰੱਬ ਦੇ ਹੁਕਮ ਦੇ ਉਲਟ ਤੁਰੀ ਜਾਈਏ, ਜੋ ਚਿੱਤ ਕਰੇ ਖਾਈਏ, ਜੋ ਚਿੱਤ ਕਰੇ ਵੇਖੀਏ, ਜੋ ਚਿੱਤ ਕਰੇ ਉਹ ਕੰਮਾਂ, ਉਹ ਗੱਲਾਂ ਕਰੀਏ। ਇਹ ਸਿਮਰਨ ਨਹੀਂ ਹੈ। ਸਿਮਰਨ ਕੀ ਹੈ? ਰੱਬ ਦੇ ਹੁਕਮ ਤੁਰਨਾ। ਤੇ ਸਾਹਿਬ ਜੀ ਕਹਿਣ ਲੱਗੇ, ਆਠ ਪਹਿਰ, ਅੱਠੇ ਪਹਿਰ ਤੁਧ ਜਾਪੇ ਪਵਨਾ, ਜਿਹੜੀ ਹਵਾ ਤੇਰਾ ਸਿਮਰਨ ਕਰ ਰਹੀ ਹੈ, ਭਾਵ ਤੇਰੇ ਹੁਕਮ ਤੁਰ ਰਹੀ ਹੈ। ਤੇ ਸਿੱਖਾਂ ਨੇ ਜਦੋਂ ਕਿਹਾ ਨਾ, ਆਠ ਪਹਿਰ ਸਲਾਹ ਸਿਰਜਣਹਾਰ ਤੂੰ, ਭਈ ਅੱਠੇ ਪਹਿਰ ਰੱਬ ਦਾ ਨਾਮ ਜਪ, ਤੇ ਉਹਦਾ ਭਾਵ ਇਹ ਨਹੀਂ ਕਿ ਅੱਠੇ ਪਹਿਰ ਤੂੰ ਬਾਣੀ ਪੜ੍ਹਦਾ ਰਹਿ, ਗੁਰਦੁਆਰੇ ਬੈਠਾ ਰਹਿ, ਕਿ ਸੌਣਾ ਨਹੀਂ ਬੰਦੇ ਨੇ। ਚਾਰ ਪਹਿਰ ਦਿਨ ਤੇ ਚਾਰ ਪਹਿਰ ਰੈਣ ਹੁੰਦੀ ਹੈ। ਵੀ ਜਾਗਦਿਆਂ ਸੁੱਤਿਆਂ ਵੀ ਰੱਬ ਦੇ ਹੁਕਮ ਹੀ ਰਹਿਣਾ, ਰੱਬ ਦੇ ਰਜ਼ਾ ਵਿੱਚ ਰਹਿਣਾ ਹੀ ਰੱਬ ਦਾ ਸਿਮਰਨ ਹੈ। ਤੇ ਸਾਹਿਬ ਕਹਿਣ ਲੱਗੇ, ਇਹ ਅੱਠੇ ਪਹਿਰ ਸਿਮਰਨ ਕਰਦੀ ਹੈ। ਧਰਤੀ ਸੇਵਕ ਪਾਇਕ ਚਰਨਾ, ਜਿਹੜੀ ਤੇਰੀ ਧਰਤੀ ਹੈ, ਜ਼ਮੀਨ ਹੈ, ਇਹ ਵੀ ਤੇਰੀ ਸੇਵਿਕਾ ਹੈ, ਇਹ ਪੈਰਾਂ ਥੱਲੇ ਹੈ, ਇਹ ਵੀ ਘੁੰਮ ਰਹੀ ਹੈ, ਕੰਮ ਕਾਰ ਕਰ ਰਹੀ ਹੈ, ਜੋ ਬੀਜ ਪਾ ਰਹੇ ਉਹਨੂੰ ਪੈਦਾ ਕਰ ਰਹੀ ਹੈ, ਉਹ ਤੇ ਰੱਬ ਦੇ ਹੁਕਮ ਵਿੱਚ ਹੈ। ਹਰ ਰੋਜ਼ ਪੜ੍ਹਦੇ ਹਾਂ ਨਾ, ਭੈ ਵਿੱਚ ਪਵਨ ਵਹੈ ਸਦਵਾਉ, ਭੈ ਵਿੱਚ ਚੱਲੈ ਲੱਖ ਦਰਿਆਉ, ਭੈ ਵਿੱਚ ਅਗਨ ਕਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨੰਦ। ਆਹ ਸੂਰਜ ਵੀ ਰੱਬ ਦੇ ਹੁਕਮ ਵਿੱਚ ਹੈ, ਆਹ ਚੰਦਰਮਾ ਵੀ ਰੱਬ ਦੇ ਹੁਕਮ ਵਿੱਚ ਹੈ। ਹੁਣ ਕੋਈ ਬੰਦਾ ਇਹ ਕਹੇ ਮੈਂ ਸਵੇਰੇ ਜਲਦੀ ਜਾਣਾ ਕਿਤੇ, ਜਾਂ ਮੈਨੂੰ ਕੰਮ ਹੈ, ਸੂਰਜ ਜਲਦੀ ਚੜ੍ਹ ਜਾਵੇ, ਐਸਾ ਨਹੀਂ ਹੋਵੇਗਾ। ਜਾਂ ਅੱਜ ਮੇਰਾ ਕੰਮ ਬਹੁਤ ਪਿਆ ਹੋਇਆ, ਸੂਰਜ ਲੇਟ ਗਰੂਬ ਹੋਵੇ, ਐਸਾ ਨਹੀਂ ਹੁੰਦਾ। ਰੱਬ ਦੇ ਹੁਕਮ ਵਿੱਚ ਚੜ੍ਹਦਾ ਤੇ ਹੁਕਮ ਵਿੱਚ ਗਰੂਬ ਹੋ ਜਾਂਦਾ। ਉਹਦੇ ਹੁਕਮ ਵਿੱਚ ਚੰਦਰਮਾ ਚੜ੍ਹਦਾ, ਹੁਕਮ ਵਿੱਚ ਗਰੂਬ ਹੁੰਦਾ ਹੈ। ਆ ਇੰਦਰ ਮੀਂਹ ਪੈਂਦਾ ਜਿਹੜਾ, ਰੱਬ ਦੇ ਹੁਕਮ ਵਿੱਚ ਹੈ। ਸਾਹਿਬ ਜੀ ਕਹਿੰਦੇ ਹਰ ਚੀਜ਼ ਰੱਬ ਦੇ ਹੁਕਮ ਵਿੱਚ ਹੈ। ਤੇ ਜਿਸ ਦਿਨ ਇਨਸਾਨ ਰੱਬ ਦੇ ਹੁਕਮ ਵਿੱਚ ਤੁਰੇਗਾ ਨਾ, ਤੇ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹਦੇ ਹਾਂ, ਕਹਿਣ ਲੱਗੇ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਤੂੰ ਲੱਖਾਂ ਵਾਰ ਤੀਰਥਾਂ ਤੇ ਇਸ਼ਨਾਨ ਕਰ ਲੈ, ਤੇਰਾ ਮਨ ਪਵਿੱਤਰ ਨਹੀਂ ਹੋ ਸਕਦਾ।
ਇਸ਼ਨਾਨ ਬਾਹਰੋਂ ਕਰਨ ਮਨ ਪਵਿੱਤਰ ਨਹੀਂ ਹੁੰਦਾ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਜੇ ਲਗਾਤਾਰ ਸਮਾਧੀ ਲਾ ਕੇ ਬਹਿ ਜਾਈਏ, ਚੁੱਪ ਕਰਕੇ ਬਹਿ ਜਾਈਏ, ਮੂੰਹ ਬੋਲੇ ਹੀ ਕੁਝ ਨਾ, ਜ਼ੁਬਾਨ ਕੁਝ ਨਾ ਬੋਲੇ, ਕਹਿੰਦੇ ਫਿਰ ਵੀ ਅੰਦਰ ਮਨ ਬੋਲਦਾ ਰਹਿੰਦਾ। ਭੁਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਜੇ ਸਾਰੀ ਦੁਨੀਆ ਦੀ ਦੌਲਤ ਇਕੱਠੀ ਕਰ ਤਾਂ ਵੀ ਤੇਰੀ ਭੁੱਖ ਨਹੀਂ ਹਟੀ ਨਾ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਹਜ਼ਾਰਾਂ ਤੇਰੀਆਂ, ਲੱਖਾਂ ਤੇਰੀਆਂ ਸਿਆਣਪਾਂ ਹੋਣ, ਲੋਕਾਂ ਨੂੰ ਬੜਾ ਚੰਗਾ, ਬੜਾ ਨੇਕ ਹੈ, ਪਰ ਇੱਕ ਵੀ ਇਹ ਸਿਆਣਪ ਨਾਲ ਨਹੀਂ ਜਾਂਦੀ। ਤੇ ਫਿਰ ਪੁੱਛਿਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਰ। ਪਰ ਸਚਿਆਰ ਕਿਵੇਂ ਬਣ ਸਕਦੇ ਹਾਂ? ਰੱਬ ਤੇ ਸਾਡੇ ਵਿਚਕਾਰ ਜਿਹੜੀ ਦੀਵਾਰ ਹੈ, ਹਟ ਕਿਵੇਂ ਸਕਦੀ ਹੈ? ਤੇ ਕਹਿਣ ਲੱਗੇ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਤੂੰ ਰੱਬ ਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦੇ। ਜੋ ਰੱਬ ਕਰਦਾ ਹੈ, ਉਹਨੂੰ ਸੱਤ ਕਰਕੇ ਮੰਨਣਾ, ਪ੍ਰਵਾਨ ਕਰਨਾ। ਤੇ ਸਤਿਗੁਰੂ ਕਹਿਣ ਲੱਗੇ, ਧਰਤੀ ਵੀ ਤੇਰੀ ਸੇਵਕਾ ਬਣ ਕੇ ਸੇਵਾ ਕਰ ਰਹੀ। ਖਾਣੀ ਬਾਣੀ ਸਰਬ ਨਿਵਾਸੀ। ਖਾਣੀਆਂ ਜਿਹੜੀਆਂ ਨੇ, ਚਾਰ ਖਾਣੀਆਂ ਨੇ, ਅੰਡਜ, ਜੇਰਜ, ਸੇਤਜ, ਉਤਭੁਜ। ਭਾਵ ਕੁਝ ਜੀਵ ਜਿਹੜੇ ਨੇ ਉਹ ਅੰਡਜ ਪੈਦਾ ਹੁੰਦੇ ਨੇ, ਕੁਝ ਜੀਵ ਜਿਹੜੇ ਨੇ ਉਹ ਵੀਰਜ ਤੋਂ ਪੈਦਾ ਹੁੰਦੇ ਨੇ, ਕੁਝ ਪਸੀਨੇ ਤੋਂ ਪੈਦਾ ਹੁੰਦੇ ਨੇ ਤੇ ਕੁਝ ਜਿਹੜੇ ਜ਼ਮੀਨ ਚੋਂ ਪੈਦਾ ਹੁੰਦੇ ਨੇ, ਜਿਵੇਂ ਪੇੜ ਪੌਦੇ ਨੇ। ਕਹਿਣਗੇ ਇਹ ਚਾਰ ਖਾਣੀਆਂ ਨੇ ਤੇ ਚਾਰੇ ਖਾਣੇ ਪੈਦਾ ਕੀਤੇ ਹੋਏ ਜੀਵ ਜਿਹੜੇ ਨੇ, ਇਹ ਵੀ ਤੇਰੇ ਹੁਕਮ ਵਿੱਚ ਤੁਰ ਰਹੇ ਨੇ। ਬਾਣੀ, ਬਾਣੀ ਭਾਵ ਬੋਲੀਆਂ, ਤੇ ਜਿੰਨੀਆਂ ਭਾਸ਼ਾਵਾਂ ਲੋਕ ਬੋਲਦੇ ਨੇ, ਕੋਈ ਚਾਈਨੀਜ਼ ਬੋਲ ਰਿਹਾ, ਕੋਈ ਜੈਪਨੀਜ਼ ਬੋਲ ਰਿਹਾ, ਕੋਈ ਪਹਾੜੀ ਭਾਸ਼ਾ ਬੋਲਦਾ, ਕੋਈ ਹੋਰ ਭਾਸ਼ਾ ਬੋਲਦਾ, ਕੋਈ ਇੰਗਲਿਸ਼ ਬੋਲਦਾ। ਆਹ ਜਿੰਨੀਆਂ ਬੋਲੀਆਂ ਬੋਲਣ ਵਾਲੇ ਨੇ, ਸਾਹਿਬ ਜੀ ਕਹਿਣ ਲੱਗੇ, ਇਹ ਸਾਰੇ ਤੇਰੇ ਹੁਕਮ ਵਿੱਚ ਹਨ। ਸਭਨਾ ਕੈ ਮਨ ਭਾਵਨਿਆ, ਤੂੰ ਸਭ ਨੂੰ ਚੰਗਾ ਲੱਗਦਾ, ਤੂੰ ਸਭ ਦੇ ਮਨ ਵਿੱਚ ਭਾਉਂਦਾ ਹੈ। ਸਾਚਾ ਸਾਹਿਬ ਗੁਰਮੁਖ ਜਾਪੈ, ਕਹਿੰਦੇ ਉਹ ਪ੍ਰਮਾਤਮਾ ਸੱਚਾ ਹੈ, ਸਾਡਾ ਮਾਲਕ ਹੈ। ਤੇ ਉਹਦੇ ਨਾਲ ਸਾਂਝ ਜਿਹੜੀ, ਉਹਦਾ ਗਿਆਨ ਜਿਹੜਾ, ਸੂਝ ਜਿਹੜੀ ਹੈ, ਗੁਰੂ ਦੇ ਰਾਹੀਂ ਹੁੰਦੀ ਹੈ। ਪੂਰੇ ਗੁਰ ਕੈ ਸ਼ਬਦ ਸਿਆਪੈ, ਪੂਰਨ ਗੁਰੂ ਦੇ ਸ਼ਬਦ ਰਾਹੀਂ ਸਾਡੀ ਉਹਦੀ ਸਾਂਝ, ਜਾਣ ਪਛਾਣ ਹੋ ਜਾਂਦੀ ਹੈ। ਕਈ ਵਾਰ ਅਸੀਂ ਕਿਸੇ ਬੰਦੇ ਨੂੰ ਮਿਲਣਾ ਹੋਵੇ ਨਾ, ਅਸੀਂ ਜਾਣਦੇ ਨਾ ਹੋਈਏ, ਅਸੀਂ ਪਤਾ ਕਰਦੇ ਇਹਨੂੰ ਜਾਣਦਾ ਕਿਹੜਾ ਬੰਦਾ, ਤੇ ਨੇੜੇ ਦਾ ਬੰਦਾ, ਖਾਸ ਬੰਦਾ ਕਿਹੜਾ ਹੈ। ਫਿਰ ਉਹਨੂੰ ਨਾਲ ਲੈ ਕੇ ਜਾਂਦੇ ਹਾਂ ਵੀ ਤੂੰ ਸਾਡੀ ਮੁਲਾਕਾਤ ਕਰਵਾ ਦੇ, ਸਾਡੀ ਸਾਂਝ ਕਰਵਾ ਦੇ, ਉਹਦੇ ਨਾਲ ਪਛਾਣ ਪਛਾਣ ਕਰਵਾ ਦੇ। ਕਹਿੰਦੇ ਹੁਣ ਰੱਬ ਨਾਲ ਜਾਣ ਪਛਾਣ ਕੌਣ ਕਰਾਏਗਾ? ਉਹ ਗੁਰੂ ਹੈ, ਕਿਉਂਕਿ ਗੁਰੂ ਰੱਬ ਬਾਰੇ ਜਾਣਦਾ ਹੈ ਤੇ ਰੱਬ ਨਾਲ ਮਿਲਾਪ ਸਾਡਾ ਕਰਵਾ ਸਕਦਾ ਹੈ। ਜਿਨ ਪੀਆ ਸੇਈ ਤ੍ਰਿਪਤਾਸੇ, ਸੱਚੇ ਸੱਚ ਅਘਾਵਨਿਆ। ਜਿਹੜੇ ਨਾਮ ਅੰਮ੍ਰਿਤ ਪੀ ਲੈਂਦੇ ਹਨ, ਜਿਹੜੇ ਰੱਬ ਦੀ ਬੰਦਗੀ ਕਰਦੇ ਨੇ, ਕਹਿੰਦੇ ਉਹ ਰੱਜੇ ਰਹਿੰਦੇ ਹਨ। ਜੇ ਸਾਡਾ ਮਨ ਭੁੱਖ ਭੁੱਖ ਕਰਦਾ, ਮੈਂ ਆਹ ਵੀ ਖਾ ਲਵਾਂ, ਮੈਂ ਆਹ ਵੀ ਪਹਿਨ ਲਵਾਂ, ਉਹਦਾ ਵੀ ਹੱਕ ਮਾਰ ਲਵਾਂ, ਉਹਦਾ ਵੀ ਹੱਕ ਮਾਰ ਲਵਾਂ, ਸਮਝ ਲੈਣਾ ਅਸੀਂ ਨਾਮ ਜਪਿਆ ਹੀ ਨਹੀਂ, ਫਿਰ ਅਸੀਂ ਨਾਮ ਅੰਮ੍ਰਿਤ ਪੀਤਾ ਹੀ ਨਹੀਂ। ਜਿਹੜੇ ਪੀ ਲੈਂਦੇ ਨੇ ਫਿਰ ਰੱਜ ਜਾਂਦੇ ਨੇ, ਭੁੱਖ ਭੁੱਖ ਨਹੀਂ ਕਰਦੇ, ਉਹਦਾ ਹਿੱਸਾ ਮਾਰ ਲਵਾਂ, ਉਹਦਾ ਹੱਕ ਮਾਰ ਲਵਾਂ ਮੈਂ। ਉਹ ਰੱਜੇ ਰਹਿੰਦੇ ਹਨ। ਸੱਚੇ ਸੱਚ ਅਘਾਵਣਿਆ, ਉਹ ਪਰਮਾਤਮਾ ਦੀ ਬੰਦਗੀ ਕਰਦੇ ਹਨ, ਸਿਮਰਨ ਕਰਦੇ ਹਨ, ਰੱਬ ਵਿੱਚ ਸਮਾਏ ਰਹਿੰਦੇ ਹਨ, ਇਸ ਤਰ੍ਹਾਂ ਰੱਜੇ ਰਹਿੰਦੇ ਹਨ। ਤਿਸ ਘਰ ਸਹਿਜਾ ਸੋਈ ਸੁਹੇਲਾ। ਕਹਿੰਦੇ ਕਿ ਜਿਸ ਮਨੁੱਖ ਦੇ ਹਿਰਦੇ ਵਿੱਚ ਸਹਿਜ ਆ ਗਿਆ, ਜਿਹੜਾ ਬੰਦਗੀ ਕਰਦਾ ਹੈ, ਉਹਦੀ ਜ਼ਿੰਦਗੀ 'ਚ ਸਹਿਜ ਟਿਕਾਅ ਆਉਂਦਾ ਹੈ ਤੇ ਫਿਰ ਉਹ ਸੁਖੀ ਵੀ ਰਹਿੰਦਾ ਹੈ। ਜਦ ਤੱਕ ਸਹਿਜ ਨਹੀਂ ਸਾਡੇ ਵਿੱਚ, ਸਹਿਜ ਕੀ, ਟਿਕਾਅ, ਜੋ ਮਿਲ ਗਿਆ ਠੀਕ ਹੈ, ਸਬਰ ਸੰਤੋਖ ਰੱਖਣਾ। ਤੇ ਜੇ ਸਹਿਜ ਨਹੀਂ ਹੈ, ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਇਆਲੇ, ਕਦੇ ਬੜੀਆਂ ਉੱਚੀਆਂ ਉਡਾਰੀਆਂ, ਕਦੇ ਉੱਧਰ ਭਟਕਦੇ ਹਾਂ, ਕਦੇ ਉੱਧਰ ਭਟਕਦੇ ਹਾਂ, ਹੋਰ ਇਕੱਠਾ ਕਰ ਲਈਏ, ਹੋਰ ਇਕੱਠਾ ਕਰ ਲਈਏ, ਟਿਕਾ ਨਹੀਂ ਆਉਂਦਾ, ਟਿਕਦਾ ਨਹੀਂ ਮਨ। ਜਦ ਤੱਕ ਟਿਕਾ ਨਹੀਂ ਹੈ, ਸੁੱਖ ਨਹੀਂ ਹੈ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਟਿਕਾ ਆ ਗਿਆ, ਉਹ ਸੁਖੀ ਹੋ ਗਏ। ਆਨੰਦ ਬਿਨੋਦ ਕਰੇ ਸਦ ਕੇਲਾ, ਉਹ ਹਮੇਸ਼ਾ ਆਨੰਦ ਵਿੱਚ, ਹਮੇਸ਼ਾ ਰੱਬ ਦੇ ਨਾਮ ਵਿੱਚ ਜੁੜੇ ਹੋਏ, ਉਹ ਆਨੰਦ ਮਾਣਦੇ ਹਨ, ਖੁਸ਼ੀਆਂ ਮਾਣਦੇ ਹਨ। ਸੋ ਧਨਵੰਤਾ ਸੋ ਵਡ ਸ਼ਾਹ, ਕਹਿੰਦੇ ਉਹੀ ਧਨਵਾਨ ਹੈ, ਧਨ ਵਾਲਾ, ਉਹੀ ਧਨਾਢ ਹੈ, ਉਹੀ ਅਮੀਰ ਹੈ। ਸੋ ਵਡ ਸ਼ਾਹ, ਉਹੀ ਵੱਡਾ ਸ਼ਾਹੂਕਾਰ ਹੈ, ਜੋ ਗੁਰ ਚਰਨੀ ਮਨ ਲਾਵਣਿਆ, ਜਿਹੜਾ ਆਪਣਾ ਮਨ ਗੁਰ ਦੇ ਚਰਨਾਂ ਵਿੱਚ ਲਾ ਲੈਂਦਾ। ਪਹਿਲੋਂ ਦੇ ਤੈ ਰਿਜ਼ਕ ਸੰਬਾਹਾ, ਜਦੋਂ ਸੰਸਾਰ ਵਿੱਚ ਪ੍ਰਮਾਤਮਾ ਭੇਜਦਾ ਨਾ ਸਾਨੂੰ, ਤਾਂ ਸਾਡੇ ਜਨਮ ਤੋਂ ਪਹਿਲਾਂ ਹੀ ਰੱਬ ਸਾਡੇ ਰਿਜ਼ਕ ਦਾ ਪ੍ਰਬੰਧ ਕਰਦਾ ਹੈ। ਬੱਚੇ ਦਾ ਜਨਮ ਬਾਅਦ ਵਿੱਚ ਹੁੰਦਾ ਹੈ, ਮਾਂ ਦੇ ਥਣਾਂ ਵਿੱਚ ਦੁੱਧ ਪਹਿਲਾਂ ਹੀ ਆ ਜਾਂਦਾ ਵੀ ਬੱਚੇ ਨੇ ਸੰਸਾਰ ਦੁੱਧ ਪੀਣਾ ਹੈ, ਕਿਹੜੀ ਚੀਜ਼ ਖੁਰਾਕ ਚਾਹੀਦੀ ਇਸ ਨੂੰ, ਤੇ ਰੱਬ ਪਹਿਲਾਂ ਹੀ ਪ੍ਰਬੰਧ ਕਰਦਾ ਹੈ। ਪਿੱਛੋਂ ਦੇ ਤੈ ਜੰਤ ਉਪਾਵਾ, ਪਿੱਛੋਂ ਬਾਅਦ ਵਿੱਚ ਜਾ ਕੇ ਫਿਰ ਜੀਵ ਪੈਦਾ ਹੁੰਦਾ। ਪਹਿਲਾਂ ਰਿਜ਼ਕ ਆਉਂਦਾ ਤਾਂ ਫਿਰ ਪ੍ਰਮਾਤਮਾ ਜੀਵ ਨੂੰ ਪੈਦਾ ਕਰਦਾ ਹੈ। ਤੁਧ ਜੇਵਡ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਗੁਰੂ ਅਰਜਨ ਸਾਹਿਬ ਕਹਿੰਦੇ, ਪਰ ਮਹਾਰਾਜ, ਤੇਰੇ ਵਰਗਾ ਦਾਤਾ ਹੈ ਹੀ ਕੋਈ ਨਹੀਂ ਸੰਸਾਰ ਵਿੱਚ। ਜੇ ਦਾਤਾ ਤੂੰ ਹੈ ਨਾ। ਵੇਖੋ, ਦੁਨਿਆਵੀ ਦਾਤੇ ਹੀ ਕੋਈ ਦੇਣਗੇ ਨਾ, ਫਿਰ ਕਹਿੰਦੇ ਸਾਡਾ ਨਾਮ ਲਿਖੋ ਬਾਹਰ। ਕੋਈ ਪੱਖਾ ਦਿੱਤਾ ਜੇ ਤੇ ਫਿਰ ਲਿਖਦਾ ਨਾਂ, ਅਰਦਾਸ ਵੀ ਫਲਾਣੇ ਸਿੰਘ ਨੇ ਪੱਖਾ ਦਿੱਤਾ, ਪੱਖੇ ਦੇ ਨਾਮ ਵੀ ਲਿਖੇ ਜਾਂਦੇ ਨੇ। ਤਿੰਨ ਪਰ ਹੁੰਦੇ ਨੇ ਪੱਖੇ ਦੇ, ਤੇ ਤਿੰਨਾਂ ਪਰਾਂ ਦੇ ਉੱਪਰ ਨਾਂ ਲਿਖਿਆ ਹੁੰਦਾ, ਫਲਾਣਾ ਸਿੰਘ, ਫਲਾਣਾ ਨੰਬਰ, ਗਲੀ ਨੰਬਰ, ਐਡਰੈਸ ਪੂਰਾ ਲਿਖਿਆ। ਰੱਬ ਦਿੰਦਾ, ਕੋਈ ਨਾਂ ਲਿਖਦਾ? ਇੱਕ ਵਿਦਵਾਨ ਕਹਿੰਦਾ, ਜੇ ਮਨੁੱਖ ਦਾ ਵੱਸ ਨਹੀਂ ਚੱਲਦਾ, ਜੇ ਬੰਦਾ ਪ੍ਰਸ਼ਾਦੇ ਗੁਰਦੁਆਰੇ ਦਿੰਦਾ, ਚੌਲ ਦਿੰਦਾ ਨਾ, ਤੇ ਚੌਲ ਦੇ ਇੱਕ ਇੱਕ ਦਾਣੇ ਤੇ ਵੀ ਨਾਂ ਲਿਖੇ, ਮੇਰੇ ਘਰੋਂ ਆਏ ਨੇ।
ਆਹ ਪ੍ਰਸ਼ਾਦਾ ਮੇਰੇ ਘਰੋਂ ਆਇਆ, ਥਾਲੀ ਹੁੰਦੀ, ਥਾਲੀ ਤੇ ਨਾਂ ਲਿਖਿਆ ਹੁੰਦਾ, ਗਲਾਸ ਤੇ ਨਾਂ ਲਿਖਿਆ ਹੋਇਆ। ਤੇ ਬੰਦੇ ਦਾ ਵੱਸ ਨਹੀਂ ਚੱਲਦਾ, ਹਰ ਚੀਜ਼ ਤੇ ਨਾਂ ਚਾਹੁੰਦਾ, ਮੇਰਾ ਲੋਕ ਨਾਂ ਜਾਣਨ। ਗੁਰਦੁਆਰੇ ਪੈਸਾ ਦਿੱਤਾ, ਮਾਰਬਲ ਤੇ ਨਾਂ ਲਿਖੋ ਮੇਰਾ। ਆਹ ਫਰਿੱਜ ਮੈਂ ਦਿੱਤਾ, ਮੇਰਾ ਨਾਂ ਲਿਖੋ ਇਸ ਤੇ। ਆਹ ਪਾਲਕੀ ਮੈਂ ਦਿੱਤੀ, ਮੇਰਾ ਨਾਂ ਲਿਖੋ ਇਸ ਤੇ। ਆਹ ਬੈਂਚ ਮੈਂ ਦਿੱਤਾ, ਇਹਦਾ ਨਾਮ ਮੇਰਾ ਲਿਖੋ। ਘੜੀ ਮੈਂ ਦਿੱਤੀ, ਮੇਰਾ ਨਾਮ ਲਿਖੋ। ਪਰ ਕਹਿਣ ਲੱਗੇ, ਪਰਮਾਤਮਾ ਤੇਰੇ ਵਰਗਾ ਦਾਤਾ ਹੀ ਕੋਈ ਨਹੀਂ। ਦੁਨਿਆਵੀ ਦਾਤੇ ਦੇ ਕੇ ਆ ਬੜਾ ਪਿਆਰਾ ਬਾਣੀ ਪੜ੍ਹਦੇ ਹਾਂ, ਸਤੀਆਂ ਮਨ ਸੰਤੋਖ ਉਪਜੈ, ਦੇਣੈ ਕੈ ਵਿਚਾਰ, ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਜੋ ਚੀਜ਼ ਦਿੱਤੀ ਨਾ, 1000 ਗੁਣਾ ਵੱਧ ਮੰਗ ਵੀ ਲਿਆ ਕਿ ਮਹਾਰਾਜ ਮੈਂ ਅਖੰਡ ਪਾਠ ਕਰਵਾ ਰਿਹਾ, ਮੈਂ ਤੁਹਾਡੇ ਘਰ ਬਰਤਨ ਦੇ ਰਿਹਾ, ਇਹਦੇ ਬਦਲੇ ਮੈਨੂੰ ਆਪ ਮਿਲ ਜਾਵੇ, ਨੌਕਰੀ ਮਿਲ ਜਾਏ, ਕੋਠੀ ਬਣ ਜਾਏ, ਹਜ਼ਾਰਾਂ ਗੁਣਾ ਵੱਧ ਮੰਗ ਲਿਆ। ਫਿਰ ਕਹਿੰਦਾ ਸ਼ੋਭ ਕਰੇ ਸੰਸਾਰ, ਲੋਕ ਸ਼ੋਭਾ ਵੀ ਮੇਰੀ ਕਰੀ ਜਾਣ। ਪਰ ਕਹਿਣ ਲੱਗੇ ਤੇਰੇ ਵਰਗਾ ਦਾਤਾ ਕੋਈ ਹੈ ਨਹੀਂ, ਲਵੈ ਨਾ ਕੋਈ ਲਾਵਣਿਆ। ਭਾਵ ਤੇਰੇ ਬਰਾਬਰੀ ਦੱਸੀ ਵੀ ਤੇਰੇ ਵਰਗਾ ਦਾਤਾ ਕੋਈ ਹੋਰ ਵੀ ਹੈ। ਆਪਾਂ ਕਿਵੇਂ ਕਹਿੰਦੇ ਨੇ ਬੰਦਾ ਫਲਾਣੇ ਬੰਦੇ ਵਰਗਾ ਹੀ ਹੈ, ਇਹ ਬਿਲਕੁਲ ਮਾਂ ਵਰਗਾ, ਆਪਣੀ ਪਿਓ ਵਰਗਾ। ਕਦੇ ਨਹੀਂ ਕਹਿੰਦੇ ਰੱਬ, ਇਹ ਰੱਬ ਵਰਗਾ ਤਾਂ ਹੈ, ਕਦੇ ਨਹੀਂ ਬੰਦੇ ਨੂੰ ਕਹਿ ਸਕਦੇ ਨਾ ਵੀ ਬੰਦਾ ਰੱਬ ਵਰਗਾ ਹੈ, ਪਰ ਇਹ ਨਹੀਂ ਕਹਿੰਦੇ ਰੱਬ ਬੰਦੇ ਵਰਗਾ ਹੈ। ਕਿਸੇ ਦੇ ਬਰਾਬਰੀ ਰੱਬ ਨਹੀਂ ਕਰ ਸਕਦਾ, ਰੱਬ ਨੂੰ ਬਰਾਬਰ ਨਹੀਂ ਦੱਸ ਸਕਦੇ। ਜਿਸ ਤੂੰ ਤੁਠਾ ਸੋ ਤੁਧ ਧਿਆਏ, ਜਿਸ ਤੇ ਤੁਸੀਂ ਪ੍ਰਸੰਨ ਹੋ ਜਾਂਦੇ ਹੋ, ਉਹ ਤੁਹਾਡਾ ਨਾਮ ਧਿਆਉਂਦਾ ਹੈ। ਸਾਧ ਜਨਾਂ ਕਾ ਮੰਤਰ ਕਮਾਏ, ਉਹ ਗੁਰਮੁਖਾਂ ਦਿੱਤਾ ਹੋਇਆ ਮੰਤਰ ਉਪਦੇਸ਼ ਜਿਹੜਾ ਹੈ, ਉਸ ਨੂੰ ਕਮਾਉਂਦਾ ਹੈ। ਕਮਾਉਂਦਾ ਭਾਵ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਫਿਰ ਪੰਜ ਪਿਆਰੇ ਸਾਨੂੰ ਕਹਿੰਦੇ ਨੇ, ਅੱਜ ਤੋਂ ਬਾਅਦ ਆਹ ਕਰਨਾ, ਆਹ ਨਹੀਂ ਕਰਨਾ, ਖਾਣਾ ਨਹੀਂ ਖਾਣਾ, ਆਹ ਪਹਿਨਣਾ ਨਹੀਂ ਪਹਿਨਣਾ। ਇਹ ਉਪਦੇਸ਼ ਫਿਰ ਕਮਾਉਂਦਾ ਜਿਹੜਾ ਵੀ ਅੰਮ੍ਰਿਤ ਛਕਦਾ, ਅੰਮ੍ਰਿਤ ਵੇਲੇ ਸੰਭਾਲ ਕਰਨੀ ਹੈ, ਨਿਤਨੇਮ ਕਰਨਾ ਹੈ, ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ। ਫਿਰ ਉਹ ਕਮਾਉਂਦਾ, ਜਿਹੜਾ ਕਮਾਉਂਦਾ ਹੈ, ਕਹਿੰਦੇ ਧੰਨਤਾ ਦੇ ਯੋਗ ਹੈ। ਆਪ ਤਰੈ ਸਗਲੇ ਕੁਲ ਤਾਰੇ। ਫਿਰ ਹੁੰਦਾ ਕੀ, ਜਿਹੜਾ ਗੁਰੂ ਦਾ ਉਪਦੇਸ਼, ਗੁਰਮੁਖਾਂ ਦਾ ਉਪਦੇਸ਼ ਕਮਾਉਂਦਾ ਹੈ, ਉਹ ਆਪ ਤਾਂ ਇਹਨਾਂ ਵਿਕਾਰਾਂ ਦੇ ਸਾਗਰ ਤਰ ਜਾਂਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ, ਗੁਰੂ ਤਾਂ ਆਪ ਤਰਦਾ ਹੈ ਨਾ, ਆਪਣੇ ਸਿੱਖ ਨੂੰ ਵੀ ਤਾਰ ਦਿੰਦਾ। ਇਸ ਤਰ੍ਹਾਂ ਜਿਹੜਾ ਗੁਰੂ ਦਾ ਉਪਦੇਸ਼ ਕਮਾਉਂਦਾ ਹੈ, ਆਪ ਤਰਦਾ ਹੈ, ਕੁਲ ਵੀ ਉਤਾਰ ਦਿੰਦਾ ਹੈ ਆਪਣੀ, ਉਹਦਾ ਪਰਿਵਾਰ ਵੀ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਆਪ ਤਰਦਾ, ਕਿਸੇ ਨੂੰ ਤਾਰ ਵੀ ਦਿੰਦਾ ਤੇ ਮਨਮੁਖ ਆਪ ਡੁੱਬਦਾ, ਆਪਣਾ ਪਰਿਵਾਰ ਵੀ ਡੁਬਾ ਦਿੰਦਾ। ਆਪ ਵਿਕਾਰਾਂ ਵਿੱਚ ਪਿਆ, ਪਰਿਵਾਰ ਵੀ ਵਿਕਾਰਾਂ 'ਚ ਪੈ ਗਿਆ। ਤੇ ਗੁਰਮੁਖ ਆਪ ਤਰਦਾ, ਪਰਿਵਾਰ ਨੂੰ ਤਾਰ ਦਿੰਦਾ। ਤਿਸ ਦਰਗਾਹ ਠਾਕ ਨਾ ਪਾਵਣਿਆ। ਠਾਕਦੇ ਨੇ ਕਿਵੇਂ ਰੋਕਦਾ ਕਿਸੇ ਨੂੰ? ਕਹਿੰਦੇ ਉਸ ਬੰਦੇ ਨੂੰ ਰੱਬ ਦੀ ਦਰਗਾਹ ਵਿੱਚ ਜਾਣ ਲੱਗੇ ਉਹ ਰੋਕ ਨਹੀਂ ਸਕਦਾ। ਉਸ ਗੁਰਮੁਖ ਨੂੰ, ਜਿਹਨੂੰ ਕਹਿੰਦੇ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਤੇ ਉਸ ਦਰਗਾਹ ਵਿੱਚ ਜਾਂਦੇ ਕੋਈ ਰਸਤੇ ਰੋਕ ਨਹੀਂ ਸਕਦਾ ਉਸ ਨੂੰ ਕੋਈ, ਜੇ ਰੱਬ ਦੀ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ। ਤੂੰ ਵੱਡਾ, ਤੂੰ ਊਚੋ ਊਚਾ, ਵਾਹਿਗੁਰੂ ਤੂੰ ਸਭ ਤੋਂ ਵੱਡਾ ਹੈ, ਤੂੰ ਸਭ ਤੋਂ ਉੱਚਾ ਮਹਾਨ ਹੈ। ਤੂੰ ਬੇਅੰਤ ਅਤਿ ਮੂਚੋ ਮੂਚਾ, ਤੂੰ ਬੇਅੰਤ ਹੈ, ਤੇਰੇ ਗੁਣ ਬਿਆਨੇ ਨਹੀਂ ਜਾ ਸਕਦੇ। ਤੂੰ ਸਭ ਤੋਂ ਵੱਡਾ ਮਹਾਨ ਹੈ। ਹਉ ਕੁਰਬਾਣੀ ਤੇਰੈ ਵੰਜਾਂ, ਨਾਨਕ ਦਾਸ ਦਸਾਵਣਿਆ। ਕਹਿੰਦੇ ਮੈਂ ਤੇਰਾ ਦਾਸ ਹਾਂ, ਮੈਂ ਤੇਰੇ ਦਾਸਾਂ ਦਾ ਵੀ ਦਾਸ ਹਾਂ। ਪਰਮਾਤਮਾ ਜੀ, ਮੈਂ ਤੇਰੇ ਨਾਮ ਤੋਂ ਕੁਰਬਾਨ ਜਾਵਾਂ, ਤੇਰੇ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ, ਕਿਉਂਕਿ ਤੇਰਾ ਨਾਮ ਹੀ ਐਸਾ ਹੈ ਜਿਹੜਾ ਸਾਨੂੰ ਵਿਕਾਰਾਂ ਤੋਂ, ਬੁਰਾਈਆਂ ਤੋਂ ਬਚਾ ਸਕਦਾ ਹੈ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਬਲਿਹਾਰ ਜਾਈਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ, ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਜਿੱਥੇ ਸਾਹਿਬ ਕਹਿੰਦੇ ਰੱਬ ਤੇਰੇ ਤੇ ਬਲਿਹਾਰ ਜਾਵਾਂ, ਉੱਥੇ ਕਿਹਾ ਜਿਹੜੇ ਰੱਬ ਦੀ ਬੰਦਗੀ ਕਰਦੇ ਨੇ, ਮੈਂ ਉਹਨਾਂ ਤੋਂ ਵੀ ਸਦਕੇ ਬਲਿਹਾਰ ਜਾਵਾਂ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਰੱਬ ਦੀ ਬੰਦਗੀ ਇਬਾਦਤ ਕਰੀਏ, ਗੁਰੂ ਦੇ ਉਪਦੇਸ਼ ਨੂੰ ਕਮਾਈਏ। ਜਿੱਥੇ ਆਪਣਾ ਜੀਵਨ ਸਫਲ ਹੋਏਗਾ, ਉੱਥੇ ਸਾਡੇ ਸੰਗੀ ਸਾਥੀ ਸਗਲ ਤਰਾਈ, ਉੱਥੇ ਸੰਗੀ ਸਾਥੀ ਵੀ ਉਸ ਨਾਮ ਨਾਲ ਜੁੜ ਕੇ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਆਪਣਾ ਜੀਵਨ ਸਫਲ ਕਰਨਗੇ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਹਨ। ਸੰਗਤ ਗੁਰੂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।